ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਆਪਣੀ ਬੇਟੀ ਨੂੰ ਛੱਡ ਕੇ ਨਾ ਵਾਪਸ ਮੈਂ ਆਪਣੀ ਭੈਣ ਦੇ ਕੋਲ ਆਈ ਹਾਂ ਤੇ ਹੁਣ ਮੇਰਾ ਇਰਾਦਾ ਹੈ ਵੀ ਮੈਂ ਇੱਥੇ ਦੋ ਤਿੰਨ ਦਿਨ ਰਹਿ ਕੇ ਜਾਊਂਗੀ। ਤੇ ਮੇਰੀ ਭੈਣ ਇੱਕ ਕੰਮ ਕਰਦੀ ਆ ਜਿਹੜਾ ਕਿ ਮੈਂ ਤੁਹਾਨੂੰ ਦਿਖਾਉਣੀ ਆ, ਤੇ ਆਓ ਤੁਸੀਂ ਬਣੇ ਰਹੋ ਮੇਰੇ ਨਾਲ video ਵਿੱਚ। ਕਿੱਡੇ ਲਗਨ ਨਾਲ ਲੱਗੀ ਹੋਈ ਆ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆਹ ਦੇਖੋ, ਇਹ ਇਦਾਂ ਦੇਖੋ ਮੋਤੀ ਲਾਉਂਦੀ ਰਹਿੰਦੀ ਆ ਮੇਰੀ ਭੈਣ ਸਾਰਾ ਦਿਨ ਬੈਠੀ। ਹੁਣ ਕੀ ਕਰਨਾ ਆ, ਕਹਿੰਦੀ ਵਿਹਲੀ ਨੂੰ ਕੰਮ ਹੈ ਨਹੀਂਗਾ ਕੋਈ, ਚੱਲ ਇੱਦਾਂ ਲਾ ਲੈਂਦੀ ਆ। ਤੇ ਫਿਰ ਇਹ ਇੱਦਾਂ ਮੋਤੀ ਜਿਹਾ ਲਾਉਂਦੀ ਆ ਫੈਵੀਕੋਲ ਲਾ ਲਾ ਕੇ। ਕੋਟੀਆਂ ਦੇ ਪੱਲੇ ਆ ਇਹ ਮੋਹਰਲੇ। ਚਲੋ ਮਿਹਨਤ ਕਰਨ ਦਾ ਕੋਈ ਡਰ ਵੀ ਨਹੀਂ ਹੁੰਦਾ, ਮਿਹਨਤ ਕਰਨੀ ਚਾਹੀਦੀ ਆ। ਨਾਲੇ ਕਹਿੰਦੇ ਹੁੰਦੇ ਟਾਈਮ ਪਾਸ ਹੋ ਜਾਂਦਾ ਆ, ਨਾਲੇ ਚੱਲ ਚਾਰ ਰੁਪਈਏ ਵੀ ਬਣ ਜਾਂਦੇ ਆ, ਤਾਂ ਕੰਮ ਕਰਨ ਦਾ ਕੋਈ ਮਿਹਣਾ ਨਹੀਂ ਹੁੰਦਾ, ਹੈ ਨਾ। ਤੇ ਤੁਹਾਨੂੰ ਮੇਰੀ ਭੈਣ ਦੀ ਇੰਨਾ ਉਹ ਮਿਹਨਤ ਕਰਦੀ ਆ, ਦੇਖੋ ਕਿੱਦਾਂ ਛੋਟੇ ਛੋਟੇ ਮੋਤੀ ਲਾਉਂਦੀ ਆ। ਪੈਸੇ ਵੀ ਕੋਈ ਖਾਸ ਨਹੀਂ ਵੈਸੇ ਮਿਲਦੇ ਤੇ ਪਰ ਦੇਖ ਲਓ ਕਿੰਨੀ ਮਿਹਨਤ ਕਰਦੀ ਆ ਇਹ। ਤੇ ਤੁਹਾਨੂੰ ਕਿਸ ਤਰ੍ਹਾਂ ਲੱਗਾ ਮੇਰੀ ਭੈਣ ਭੈਣ ਦਾ ਇਹ ਕੰਮ ਕਰਨਾ, ਤੁਸੀਂ ਮੇਰੀ video 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਜਲਦੀ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। ਮੇਰੀ ਭੈਣ ਨੇ ਨਾ ਇਹਨਾਂ ਦੇ ਘਰ ਇੱਕ ਟੂਟੀ ਬਹੁਤ ਟਪਕਦੀ ਰਹਿੰਦੀ ਸੀਗੀ ਤੇ ਇਹਨੇ ਇੱਕ ਉਹ ਜਾਦੂ ਦੇ ਨਾਲ ਸਹੀ ਕੀਤੀ। ਕਿਹੜਾ ਜਾਦੂ ਕੀਤਾ, ਆਓ ਮੈਂ ਤੁਹਾਨੂੰ ਦਿਖਾਉਣੀ ਆ। ਇਹਨਾਂ ਦੇ ਟੂਟੀ ਇਹ ਬਹੁਤ ਪੁਰਾਣੀ ਆ, ਇਹਦੇ ਚੋਂ ਹਨਾ ਪਾਣੀ ਟਪਕਦਾ ਰਹਿੰਦਾ ਸੀਗਾ। ਇਹਨੇ ਕੀ ਕੀਤਾ, ਪਹਿਲਾਂ ਤਾਂ ਲਿਫਾਫਾ ਉੱਦਾਂ ਖਾਲੀ ਬੰਨ੍ਹ ਦਿੱਤਾ ਮੂਹਰੇ ਵੀ ਚੱਲ ਇਹ 'ਚ ਪਾਣੀ ਪੈਂਦਾ ਰਹੂਗਾ, ਹਨਾ। ਆਵਾਜ਼ ਆਉਂਦੀ ਰਹਿੰਦੀ ਸੀ, ਇਹਨੂੰ ਚੰਗੀ ਨਹੀਂ ਸੀ ਲੱਗਦੀ। ਤੇ ਫਿਰ ਇਹ ਪਾਣੀ ਨਾਲ ਲਿਫਾਫਾ ਭਰ ਗਿਆ ਤੇ ਟੂਟੀ ਆਪਣੇ ਆਪ ਹੀ ਹਨਾ ਟਪਕਣੋਂ ਜਿਹੜੀ ਹਟ ਗਈ। ਤੇ ਇਹ ਕੀਤਾ ਮੇਰੀ ਭੈਣ ਨੇ ਜਾਦੂ। ਜੇ ਤੁਹਾਡੇ ਵੀ ਕੋਈ ਟੂਟੀ ਟਪਕਦੀ ਹੈ ਤਾਂ ਤੁਸੀਂ ਵੀ ਇਸੇ ਤਰ੍ਹਾਂ ਕਰੋ, ਲਿਫਾਫਾ ਭਰ ਕੇ ਟੂਟੀ ਦੇ ਨਾਲ ਟੰਗ ਦਿਓ ਤੇ ਦੇਖੋ ਤਾਂ ਟੂਟੀ ਟਪਕਣੋਂ ਹਟਦੀ ਹੈ ਜਾਂ ਨਹੀਂ। ਤੁਹਾਨੂੰ ਮੇਰੀ ਭੈਣ ਦਾ ਕੰਮ ਕਰਨਾ, ਜਿਹੜਾ ਇੱਕ ਜਾਦੂ ਕੀਤਾ ਆ ਟੂਟੀ ਨੂੰ ਬੰਦ ਕਰਨ ਦਾ, ਉਹ ਤੁਹਾਨੂੰ ਕਿੱਦਾਂ ਦਾ ਲੱਗਿਆ, ਮੈਨੂੰ ਲਾਈਕ ਕਰਿਓ, ਨਾਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ video ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮੈਂ ਕਿਹਾ ਚੱਲ ਹੁਣ ਭੈਣ ਦੇ ਘਰ ਆਈ ਆ ਤਾਂ ਉਹਦਾ ਇਹ ਜਾਦੂ ਵੀ ਮੈਂ ਦਿਖਾਈ ਦਿੰਨੀ ਆ ਤੁਹਾਨੂੰ। ਤੇ ਧੰਨਵਾਦ ਜੀ।